Welcome to Pritam Fit Army Academy. ਅੱਜ ਆਪਾਂ ਸ਼ੁਰੂ ਕਰਨਾ ਜੀ ਆਰਟੀਕਲ 79। ਆਰਟੀਕਲ 79 ਦੇ ਵਿੱਚ ਲਿਖਿਆ ਹੋਇਆ ਜੀ ਯੂਨੀਅਨ ਲੈਜਿਸਲੇਚਰ। ਕੀ ਹੁੰਦਾ ਯੂਨੀਅਨ ਲੈਜਿਸਲੇਚਰ? ਇਹ ਬੋਲਿਆ ਜਾਂਦਾ ਜੀ ਪਾਰਲੀਮੈਂਟ ਨੂੰ। ਪਾਰਲੀਮੈਂਟ ਜਾਂ ਸੰਸਦ ਕਿੰਨਾ ਦੋ ਚੀਜ਼ਾਂ ਤੋਂ ਮਿਲ ਕੇ ਬਣਦਾ ਹੈ ਜੀ? ਸਭ ਤੋਂ ਪਹਿਲਾਂ ਹੁੰਦਾ ਜੀ ਆਪਣਾ ਪ੍ਰੈਜ਼ੀਡੈਂਟ, ਸੈਕੰਡ ਹੁੰਦਾ ਜੀ ਰਾਜ ਸਭਾ and third one is Lok Sabha. ਇਹ ਤਿੰਨਾਂ ਚੀਜ਼ਾਂ ਤੋਂ ਮਿਲ ਕੇ ਬਣਦੀ ਹੈ ਜੀ ਭਾਰਤ ਦੀ ਸੰਸਦ ਜਾਂ ਫਿਰ ਪਾਰਲੀਮੈਂਟ। ਨੈਕਸਟ ਆਪਣਾ ਟੌਪਿਕ ਹੈਗਾ ਰਾਜ ਸਭਾ ਦਾ। ਆਰਟੀਕਲ 80 ਦੇ ਵਿੱਚ ਲਿਖੀ ਹੋਈ ਹੈ ਜੀ ਰਾਜ ਸਭਾ। ਰਾਜ ਸਭਾ ਆਪਣਾ ਹੈਗਾ ਜੀ ਅਪਰ ਹਾਊਸ ਆਫ ਪਾਰਲੀਮੈਂਟ, ਉੱਪਰਲਾ ਸਦਨ ਬੋਲਿਆ ਜਾਂਦਾ ਜੀ ਇਸ ਨੂੰ ਸੰਸਦ ਦਾ। ਇਹਦਾ ਪਹਿਲਾ ਨਾਮ ਹੁੰਦਾ ਸੀਗਾ ਜੀ ਕਾਉਂਸਲ ਆਫ ਸਟੇਟਸ, ਜਿਹੜਾ ਕਿ ਚੇਂਜ ਹੋਇਆ 1954 ਦੇ ਵਿੱਚ। 1954 ਦੇ ਵਿੱਚ ਇਹਦਾ ਨਾਮ ਕਰ ਦਿੱਤਾ ਗਿਆ ਰਾਜ ਸਭਾ। ਰਾਜ ਸਭਾ ਦੀ ਜੇਕਰ ਤੁਹਾਡੇ ਤੋਂ ਪੁੱਛਿਆ ਜਾਵੇ ਪਹਿਲੀ ਮੀਟਿੰਗ ਕਦੋਂ ਹੋਈ ਆ, ਉਹ ਹੋਈ ਸੀਗੀ 13 ਮਈ 1952 ਨੂੰ। ਨੈਕਸਟ, ਰਾਜ ਸਭਾ ਦਾ ਜੇ ਤੁਹਾਡੇ ਤੋਂ ਟੈਨਿਓਰ ਪੁੱਛਿਆ ਗਿਆ ਜਾਂ ਕਾਰਜਕਾਲ ਪੁੱਛਿਆ ਗਿਆ ਤਾਂ ਰਾਜ ਸਭਾ ਦਾ ਕੋਈ ਵੀ ਕਾਰਜਕਾਲ ਜਾਂ ਟੈਨਿਓਰ ਨਹੀਂ ਹੁੰਦਾ। ਇਹ ਹੈਗਾ ਆਪਣਾ ਪਰਮਾਨੈਂਟ ਹਾਊਸ। ਪਰਮਾਨੈਂਟ ਹਾਊਸ, ਸਥਾਈ ਸਦਨ, ਨਾਟ ਸਬਜੈਕਟ ਟੂ ਡਿਸੋਲਵ। ਇਹ ਆਪਣਾ ਸਥਾਈ ਸਦਨ ਹੈ ਜੀ ਜਿਹੜਾ ਕਦੇ ਵੀ ਭੰਗ ਨਹੀਂ ਹੁੰਦਾ ਹੈਗਾ। ਜੇ ਤੁਹਾਡੇ ਤੋਂ ਮੈਂਬਰਾਂ ਦਾ ਟੈਨਿਓਰ ਪੁੱਛਿਆ ਜਾਵੇ, ਮੈਂਬਰਾਂ ਦਾ ਕਾਰਜਕਾਲ, ਉਹ ਹੁੰਦਾ ਹੈ 6 ਸਾਲ। ਤੇ ਰਿਟਾਇਰ ਕਿਵੇਂ ਹੁੰਦੇ ਆ ਜੀ? ਹਰੇਕ 2 ਸਾਲ ਬਾਅਦ, ਐਵਰੀ 2 ਇਅਰਸ ਇੱਕ ਤਿਹਾਈ ਮੈਂਬਰ ਰਿਟਾਇਰ ਹੋ ਜਾਂਦੇ ਆ, 1/3 ਮੈਂਬਰ ਰਿਟਾਇਰਡ। ਮੈਕਸਿਮਮ ਕਿੰਨੀਆਂ ਸੀਟਸ ਹੋ ਸਕਦੀਆਂ ਰਾਜ ਸਭਾ ਦੀਆਂ? ਮੈਕਸਿਮਮ ਸੀਟਸ ਹੋ ਸਕਦੀਆਂ 250। 250 ਦੇ ਵਿੱਚੋਂ ਸਭ ਤੋਂ ਵੱਧ ਸੀਟਸ ਕਿਹੜੀ ਸਟੇਟ ਦੇ ਕੋਲ ਹੈ? ਉਹ ਹੈਗੀਆਂ ਨੇ ਜੀ ਯੂਪੀ ਦੇ ਕੋਲ, 31 ਸੀਟਸ। ਪੰਜਾਬ ਦੇ ਕੋਲ ਕਿੰਨੀਆਂ ਨੇ ਜੀ? ਓਨਲੀ 7 ਸੀਟਸ। ਤੇ ਕੁਝ ਕੁ ਸਟੇਟ ਜਿਵੇਂ ਗੋਆ ਹੋ ਗਿਆ, ਨਾਗਾਲੈਂਡ ਹੋ ਗਿਆ, ਅਰੁਣਾਚਲ ਪ੍ਰਦੇਸ਼, ਮਣੀਪੁਰ, ਤ੍ਰਿਪੁਰਾ, ਇਹਨਾਂ ਕੋਲ ਰਾਜ ਸਭਾ ਦੀ ਸਿਰਫ ਇੱਕ ਇੱਕ ਸੀਟ ਹੈ ਜੀ। ਰਾਜ ਸਭਾ ਦੀਆਂ ਇਲੈਕਸ਼ਨਸ ਕਿਵੇਂ ਹੁੰਦੀਆਂ? ਜਿਹੜੇ ਆਪਣੇ ਸਟੇਟ ਦੇ ਵਿੱਚ ਦੋ ਹਾਊਸ ਹੁੰਦੇ ਆ, ਵਿਧਾਨ ਸਭਾ, ਸੈਕੰਡ ਹੁੰਦਾ ਵਿਧਾਨ ਪ੍ਰੀਸ਼ਦ।
ਜਿਹੜਾ ਵਿਧਾਨ ਸਭਾ ਹਾਊਸ ਹੈ, ਜਿਨ੍ਹਾਂ ਨੂੰ ਆਪਾਂ ਚੁਣਦੇ ਹਾਂ ਜੀ ਐਮਐਲਏ ਨੂੰ, ਇੰਗਲਿਸ਼ ਦੇ ਵਿੱਚ ਹੁੰਦਾ ਲੈਜਿਸਲੇਟਿਵ ਅਸੈਂਬਲੀ, ਉਹਨਾਂ ਦੇ ਮੈਂਬਰ ਅੱਗੇ ਚੁਣਦੇ ਆ ਜੀ ਰਾਜ ਸਭਾ ਦੇ ਮੈਂਬਰਾਂ ਨੂੰ। ਇਸ ਕਰਕੇ ਇਹਨੂੰ ਬੋਲਿਆ ਜਾਂਦਾ ਇਨਡਾਇਰੈਕਟ ਇਲੈਕਟਡ ਹਾਊਸ। ਇਹਦੀਆਂ ਸਿੱਧੀਆਂ ਚੋਣਾਂ ਨਹੀਂ ਹੁੰਦੀਆਂ, ਇਹਦੀਆਂ ਹੁੰਦੀਆਂ ਨੇ ਇਨਡਾਇਰੈਕਟ ਇਲੈਕਸ਼ਨਸ। ਜਿਹੜੇ ਇਹਦਾ ਹੈੱਡ ਹੁੰਦਾ ਹੈ, ਹੈੱਡ ਹੁੰਦਾ ਜੀ ਇਹਦਾ ਚੇਅਰਮੈਨ ਆਫ ਰਾਜ ਸਭਾ, ਰਾਜ ਸਭਾ ਦਾ ਸਭਾਪਤੀ, ਜਿਹੜਾ ਕਿ ਕੌਣ ਹੁੰਦਾ ਜੀ? ਉਪ ਰਾਸ਼ਟਰਪਤੀ ਜਾਂ ਵਾਈਸ ਪ੍ਰੈਜ਼ੀਡੈਂਟ। ਲਾਸਟ, ਜੇਕਰ ਤੁਹਾਡੇ ਤੋਂ ਕੋਰਮ ਪੁੱਛਿਆ ਜਾਵੇ ਕਿੰਨਾ ਹੁੰਦਾ ਰਾਜ ਸਭਾ ਦਾ, ਕੋਰਮ ਕੀ ਹੁੰਦਾ ਜੀ? ਮੀਟਿੰਗ ਸ਼ੁਰੂ ਕਰਨ ਦੇ ਲਈ ਮਿਨੀਮਮ ਕਿੰਨੇ ਮੈਂਬਰਸ ਦਾ ਉੱਥੇ ਹੋਣਾ ਜ਼ਰੂਰੀ ਹੈ? ਉਹ ਹੈਗਾ ਜੀ 10% ਜਾਂ 1/10 ਆਫ ਟੋਟਲ ਮੈਂਬਰਸ। ਇੰਨੇ ਜੇਕਰ ਉੱਥੇ ਮੌਜੂਦ ਹੋਣਗੇ ਤਾਂ ਹੀ ਰਾਜ ਸਭਾ ਦੀ ਮੀਟਿੰਗ ਸ਼ੁਰੂ ਹੋ ਸਕਦੀ ਹੈ ਜੀ। Thank you.